ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਗਣਿਤ ਦੀ ਟੈਕਸਟ ਬੁੱਕ ਤੋਂ ਸਵਾਲ ਸ਼ੁਰੂ ਕੀਤੇ ਹੋਏ ਆ। ਤਾਂ ਬੇਟਾ, 2 ਅਭਿਆਸ ਦੇ ਆਖਰੀ ਜਿਹੜੀ ਬਹੁ ਵਿਕਲਪਿਕ ਪ੍ਰਸ਼ਨ ਵਾਲਾ ਅਭਿਆਸ ਚੱਲਦਾ ਪਿਆ ਆ, ਉਹਦੇ ਵਿੱਚ ਬੇਟਾ ਅਸੀਂ 18 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਤਾਂ 18 ਨੰਬਰ ਸਵਾਲ ਦੇ ਵਿੱਚ ਬੇਟਾ ਆ ਦਿੱਤਾ ਹੋਇਆ ਇੱਕ ਆ ਖਾਲੀ ਬਾਕਸ ਬਣਾਇਆ ਹੋਇਆ, ਤਾਂ ਇਹਨੂੰ ਪਤਾ ਕਰਨਾ ਆ। ਇਹਦੇ ਵਿੱਚ ਬੇਟਾ ਤੁਸੀਂ ਕੀ ਕਰਨਾ, ਜਿਹੜੀ ਚੀਜ਼ ਨਹੀਂ ਪਤਾ ਹੁੰਦੀ ਉਹਨੂੰ ਅਸੀਂ x ਮੰਨ ਲੈਂਦੇ ਆ। ਠੀਕ ਹੈ, ਮੈਂ ਫੇਰ ਦੱਸ ਦਵਾਂ, ਤੁਸੀਂ ਆਹ ਗੱਲ ਚੇਤੇ ਰੱਖਣੀ ਹੈ, ਜਮ੍ਹਾਂ ਦੀ ਰਕਮ ਬਰਾਬਰ ਦੇ ਉੱਧਰ ਜਾ ਕੇ ਘਟਾਓ ਦੇ ਵਿੱਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਬਰਾਬਰ ਦੇ ਉੱਧਰ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਬਰਾਬਰ ਦੇ ਉੱਧਰ ਜਾ ਕੇ ਗੁਣਾ 'ਚ ਬਦਲ ਜਾਂਦੀ। ਇਹ ਰੂਲ ਆ ਬੇਟਾ, ਚੇਤੇ ਰੱਖਣਾ। ਮੈਂ ਪਿਛਲੇ ਸਵਾਲਾਂ 'ਚ ਦੱਸਤਾ ਅਜਿਹਾ ਕਿਉਂ ਹੁੰਦਾ ਆ। ਠੀਕ ਹੈ, ਤਾਂ ਆਪਾਂ x ਮੰਨ ਲਿਆ। ਹੁਣ ਬੇਟਾ ਕੀ ਹੋਊਗਾ, ਅਸੀਂ x ਦੀ ਕੀਮਤ ਪਤਾ ਕਰਨੀ ਹੈ। ਇਹਨੂੰ ਮੈਂ ਫੇਰ ਇੱਥੇ ਲਿਖ ਲੈਂਦਾ, 18 ਨੰਬਰ ਸਵਾਲ, 700 ਗੁਣਾ x ਬਰਾਬਰ ਏ 2800 ਗੁਣਾ 1। ਠੀਕ ਹੈ, ਤਾਂ ਬੇਟਾ x ਆਪਾਂ ਜਿਹੜੀ ਕਿ x ਦੀ ਕੀਮਤ ਪਤਾ ਲੱਗਣੀ, x ਇੱਧਰ ਰੱਖ ਲੈਂਦੇ ਆ। ਆਹ 700 ਗੁਣਾ ਨਾ ਇਹਦੇ ਨਾਲ, ਤਾਂ ਗੁਣਾ ਦੀ ਰਕਮ ਕਾਹਦੇ 'ਚ ਬਦਲ ਜਾਂਦੀ ਆ? ਉੱਧਰ ਜਾ ਕੇ ਭਾਗ ਦੇ ਵਿੱਚ ਬਦਲ ਜਾਂਦੀ ਆ। ਅਸੀਂ ਆਹ ਨਿਸ਼ਾਨੀ ਦੇਖਣੀ ਆ ਵਿਚਾਲੇ ਕੀ ਆ ਬੇਟਾ। ਇੱਧਰ ਤਾਂ ਇਹ ਜਮ੍ਹਾਂ ਦੇ ਆ, ਅੰਡਰਸਟੂਡ ਹੈਗਾ, ਇਹ ਨਹੀਂ ਕਹਿਣਾ ਤੁਸੀਂ 700 ਜਮ੍ਹਾਂ ਦੇ ਉੱਧਰ ਘਟਾਓ 'ਚ ਨਹੀਂ, ਇਹਨਾਂ ਦੀ ਆਪਸ ਦੇ ਵਿੱਚ ਰਕਮਾਂ ਦੀ ਕੀ ਆ, ਆਹ ਚੀਜ਼ ਦੇਖਣੀ ਹੁੰਦੀ ਹੈ। ਜੇ ਗੁਣਾ ਤਾਂ ਉੱਧਰਲੇ ਪਾਸੇ ਜਾ ਕੇ 700 ਕਾਹਦੇ 'ਚ ਬਦਲਣਗੇ? ਭਾਗ ਦੇ ਵਿੱਚ। ਤਾਂ 28 2800 ਗੁਣਾ 1 ਬਟਾ 700। ਤਾਂ ਬੇਟਾ ਇਹ ਥੋੜ੍ਹਾ ਥੋੜ੍ਹਾ ਅਭਿਆਸ ਕਰਿਓ, ਜਿਹੜੀਆਂ ਜ਼ੀਰੋਆਂ ਨਾਲ ਜ਼ੀਰੋਆਂ ਬਰਾਬਰ ਦੇ ਉੱਤੇ ਕੱਟੀਆਂ ਜਾਂਦੀਆਂ ਆ ਜਦੋਂ ਆਪਾਂ ਭਾਗ ਕਰਦੇ ਉੱਪਰ ਥੱਲੇ। ਇਹ ਬੇਟਾ ਹੌਲੀ ਹੌਲੀ ਅਭਿਆਸ ਨਾਲ ਕਲੀਅਰ ਹੋਊਗਾ, ਕਿਉਂਕਿ ਤੁਹਾਡੀ ਜਮਾਤ ਛੋਟੀ ਹੈ, ਪਰ ਇਹ ਸੌਖੇ ਸਵਾਲ ਹੈਗੇ, ਔਖਾ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਤਾਂ ਤੁਸੀਂ ਕੀ ਕਰਨਾ ਬੇਟਾ, ਹੁਣ ਆਹ 7 ਤੇ 28 ਆਪਸ 'ਚ ਕੱਟੇ ਜਾਂਦੇ ਆ। 7 ਦੇ 7 ਏਕਮ 7, ਸੱਤੂ ਚੌਕਾ 28, ਤਾਂ 4 ਗੁਣਾ 1 ਕਿੰਨੇ ਆ ਗਏ? 4 ਆ ਗਏ। ਤਾਂ x ਦੀ ਕੀਮਤ ਕਿੰਨੀ ਆਊਗੀ ਇੱਥੇ? 4। ਠੀਕ ਹੈ, C1 answer ਆ ਜਿਹੜਾ ਸਾਡਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਸਵਾਲ ਨੰਬਰ 18। ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ 19 ਦੇ ਉੱਤੇ। ਤਾਂ ਸਵਾਲ ਨੰਬਰ 19 ਦੇ ਵਿੱਚ 9999, ਬੇਟਾ ਰਕਮ ਨੂੰ ਪੜ੍ਹਨ ਲਈ ਤਿੰਨਾਂ ਤੋਂ ਬਾਅਦ ਕੌਮਾ ਲਾ ਦਿਆ ਕਰੋ, ਸੌਖਾ ਹੋ ਜਾਂਦਾ। ਇਹ ਬਣ ਗਿਆ 9000, ਕੌਮਿਆਂ 'ਚ ਰਕਮ ਇਕੱਠੀ ਪੜ੍ਹਨੀ, 9999 ਤਕਸੀਮ 1। ਤਾਂ ਬੇਟਾ ਇੱਕ ਗੱਲ ਚੇਤੇ ਰੱਖਣੀ ਹੈ, ਕਿਸੇ ਵੀ ਨੰਬਰ ਨੂੰ, ਕੋਈ ਵੀ ਨੰਬਰ ਹੋਵੇ ਪੂਰਨ ਅੰਕਾਂ ਦੇ ਵਿੱਚ, ਜਦੋਂ ਉਹਨੂੰ 1 ਦੇ ਨਾਲ ਭਾਗ ਕੀਤੀ ਜਾਊਗੀ ਤਾਂ ਉਹੀ ਉੱਤਰ ਆ ਜਾਂਦਾ ਆ। ਤਾਂ ਇਹਦਾ ਉੱਤਰ ਬੇਟਾ 999 ਹੀ ਆ ਜਾਣਾ ਆ, ਠੀਕ ਹੈ। ਤਾਂ ਇੱਥੇ ਉੱਤਰ ਕਿੰਨਾ ਆਜੂ? 9999, ਠੀਕ ਹੈ ਬੇਟਾ। ਇੱਥੇ ਕੋਮਾ ਲੱਗ ਗਿਆ। ਤਾਂ ਆ ਬੇਟਾ D1 ਆ ਜਿਹੜਾ ਸਾਡਾ ਰਾਈਟ ਆਨਸਰ, ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 20 ਨੰਬਰ ਸਵਾਲ। 20 ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? 8899 ਤਕਸੀਮ 8899। ਤਾਂ ਬੇਟਾ, ਜਦੋਂ ਸੇਮ ਨੰਬਰ ਨੂੰ ਸੇਮ ਨੰਬਰ ਦੇ ਨਾਲ ਭਾਗ ਕੀਤਾ ਜਾਂਦਾ, ਇੱਕੋ ਜਿਹੇ ਨੰਬਰ ਨੂੰ ਉਸੇ, ਇੱਕੋ ਜਿਹੀ ਸੰਖਿਆ ਨੂੰ ਉਸੇ ਸੰਖਿਆ ਨਾਲ ਭਾਗ ਕੀਤਾ ਜਾਂਦਾ, ਤਾਂ ਉੱਤਰ ਹਮੇਸ਼ਾ 1 ਆਉਂਦਾ ਆ। ਇਹ ਧਿਆਨ ਰੱਖਣਾ ਆ ਪੁੱਤ ਤੁਸੀਂ। 5/5 ਉੱਤਰ 1 ਆ ਜਾਊਗਾ, 4/4 ਉੱਤਰ 1 ਆ ਜਾਊਗਾ। ਚੇਤੇ ਰੱਖਿਓ ਬੇਟਾ, ਕਿਸੇ ਵੀ ਸੰਖਿਆ ਨੂੰ ਸੇਮ ਸੰਖਿਆ ਦੇ ਨਾਲ ਜਦੋਂ ਭਾਗ ਕੀਤਾ ਜਾਊਗਾ ਤਾਂ ਉੱਤਰ ਹਮੇਸ਼ਾ 1 ਆਊਗਾ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 20। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।